ਅੱਜ 40 ਸਾਲ ਬਾਅਦ ਦੋ ਸਿੱਖਾਂ ਦੇ ਕਤਲ ਦੇ ਵਿੱਚ ਸੱਜਣ ਕੁਮਾਰ ਨੂੰ ਸਜ਼ਾ ਹੋਈ ਹੈ, ਉਮਰ ਕੈਦ ਹੋਈ ਹੈ। ਜਸਵੰਤ ਸਿੰਘ ਦੇ ਪਰਿਵਾਰ ਦੇ ਉੱਤੇ ਜਿਹੜਾ ਹਮਲਾ ਕੀਤਾ ਗਿਆ ਸੀ ਸੱਜਣ ਕੁਮਾਰ ਤੇ ਉਹਦੇ ਗੁੰਡਿਆਂ ਵੱਲੋਂ 1984 ਦੇ ਵਿੱਚ, ਅੱਜ ਉਹਦੇ 'ਚ ਪਿਓ ਪੁੱਤ ਦੇ ਕਤਲ ਦੇ ਵਿੱਚ ਇਹ ਦੋਸ਼ੀ ਕਰਾਰ ਹੋਇਆ। ਤੇ ਇਹ ਕੇਸ 2014 ਤੱਕ ਕਦੀ ਰਜਿਸਟਰਡ ਹੀ ਨਹੀਂ ਹੋਇਆ ਸੀ, ਉਸ ਕੇਸ ਦੇ ਵਿੱਚ ਸਜ਼ਾ ਹੋਈ ਹੈ। ਕਾਂਗਰਸ ਦੇ ਸਰਕਾਰ ਵੇਲੇ ਇਹ ਜਿਹੜੇ ਸਿੱਖ ਕਤਲੇਆਮ ਕੀਤਾ ਗਿਆ, ਇਹਦਾ ਕਦੀ ਜ਼ਿਕਰ ਤੱਕ ਵੀ ਨਹੀਂ ਹੋਇਆ। 12 ਫਰਵਰੀ 2015 ਦੇ ਵਿੱਚ ਜਦੋਂ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਤੇ ਅਮਿਤ ਸ਼ਾਹ ਜੀ ਵੱਲੋਂ SIT ਬਣਾਈ ਗਈ, ਤਾਂ ਇਹ ਕੇਸਾਂ ਦਾ ਪਤਾ ਲੱਗਿਆ ਕਿ ਆਹ ਲੋਕਾਂ ਨੇ, ਸੱਜਣ ਕੁਮਾਰ ਹੁਣਾਂ ਨੇ ਸਿੱਖਾਂ ਨੂੰ ਮਾਰਿਆ। ਪਹਿਲਾਂ ਵੀ ਇੱਕ ਕੇਸ ਦੇ ਵਿੱਚ ਇਹਨਾਂ ਨੂੰ ਸਜ਼ਾਵਾਂ ਹੋਈਆਂ, ਕਾਂਗਰਸ ਦੇ ਰਾਜ 'ਚ ਨਹੀਂ ਕਦੀ ਹੋਈਆਂ। ਕਾਂਗਰਸ ਨੇ ਇਹ ਲੋਕ ਨਵਾਜੇ, ਸੱਜਣ ਕੁਮਾਰ ਨੂੰ MP ਬਣਾਇਆ, ਜਗਦੀਸ਼ ਟਾਈਟਲਰ ਨੂੰ ਮੰਤਰੀ ਬਣਾਇਆ ਤੇ ਕਮਲਨਾਥ ਨੂੰ ਮੁੱਖ ਮੰਤਰੀ ਬਣਾਇਆ। ਅੱਜ ਟਾਈਟਲਰ ਵੀ ਉਹਦੇ ਗੁਨਾਹਾਂ ਦੀ ਸਜ਼ਾ ਹੋਣ ਵਾਲੀ ਹੈ, ਬਖਸ਼ੇ ਨਹੀਂ ਜਾਣਗੇ। ਅਸੀਂ ਧੰਨਵਾਦੀ ਹਾਂ ਨਰਿੰਦਰ ਮੋਦੀ ਜੀ ਦੇ, ਪ੍ਰਧਾਨ ਮੰਤਰੀ ਜੀ ਦੇ, ਅਮਿਤ ਸ਼ਾਹ ਜੀ ਦੇ ਧੰਨਵਾਦੀ ਹਾਂ, ਗ੍ਰਹਿ ਮੰਤਰੀ ਜੀ ਦੇ, ਜਿਨ੍ਹਾਂ ਨੇ ਇੰਨੀ ਪੁਰਾਣੀ ਟੀਸ ਜੋ ਸਿੱਖ ਦੰਗਿਆਂ ਦੀ ਸੀ, ਹਜੇ ਇਨਸਾਫ ਹੋਰ ਬਾਕੀ ਨੇ, ਕਤਲੇਆਮ ਦੇ ਇਨਸਾਫ ਹੋਣੇ ਹੋਰ ਬਾਕੀ ਨੇ, ਪਰ ਅੱਜ ਜਿਹੜਾ ਇਹ ਹੋਇਆ, ਇਹਨੇ ਕੁਝ ਨਾ ਕੁਝ ਉਹ ਜ਼ਖਮਾਂ ਦੇ ਉੱਪਰ ਮੱਲਮ ਲਾਉਣ ਦਾ ਕੰਮ ਕੀਤਾ। ਧੰਨਵਾਦ ਕਰਦੇ ਹਾਂ ਜੁਡੀਸ਼ਰੀ ਦਾ, ਜਿਹਨੇ ਐਸੇ ਰਾਖਸ਼ ਨੂੰ, ਜਿਹਨੇ ਕਤਲੇਆਮ ਕੀਤੇ, ਉਹਨੂੰ ਅੱਜ ਸਜ਼ਾ ਦਿੱਤੀ। ਧੰਨਵਾਦ।